ਬੀਤੇ ਕੱਲ ਕਸਬਾ ਹਰੀਕੇ ਅਧੀਨ ਆਉਂਦੇ ਇੱਕ ਪਿੰਡ ਵਿੱਚ ਸੁਨਸਾਨ ਜਗ੍ਹਾ ਤੋਂ ਨੌਜਵਾਨ ਦੀ ਬਾਡੀ ਬਰਾਮਦ ਹੋਈ ਸੀ, ਜਿਸ ਦੀ ਹੱਤਿਆ ਕਰਨ ਦਾ ਆਸ਼ੰਕਾ ਤੋਂ ਬਾਅਦ ਪੁਲਿਸ ਵੱਲੋਂ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਸੀ। ਪੁਲਿਸ ਵੱਲੋਂ ਇਸ ਮਾਮਲੇ ਨੂੰ ਸੁਲਝਾਉਂਦੇ ਹੋਏ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਇਆ ਗਿਆ, ਜਿਸ ਨੂੰ ਕੁਝ ਘੰਟਿਆਂ ਵਿੱਚ ਸੁਲਝਾ ਕੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਦੌਰਾਨ ਵਰਿੰਦਰ ਸਿੰਘ ਨਾਮ ਦਾ ਜਿਹੜਾ ਨੌਜਵਾਨ ਸੀ, ਉਸ ਦੀ ਉਮਰ 30 ਸਾਲ ਦੱਸੀ ਜਾ ਰਹੀ ਹੈ ਔਰ ਸ਼ਾਦੀਸ਼ੁਦਾ ਸੀ ਔਰ ਉਸ ਦੇ ਦੋਸਤ ਵੱਲੋਂ, ਸੰਦੀਪ ਸਿੰਘ ਨਾਮ ਦਾ ਜਿਹੜਾ ਦੋਸਤ ਸੀ, ਇੱਕ ਦਿਨ ਇਕੱਠੇ ਹੀ ਰਾਤ ਨੂੰ ਜਿਨ੍ਹਾਂ ਵੱਲੋਂ ਬੈਠ ਕੇ ਪਾਰਟੀ ਕੀਤੀ ਜਾਂਦੀ ਹੈ, ਸ਼ਰਾਬ ਪੀਤੀ ਜਾਂਦੀ ਹੈ, ਜਿਸ ਤੋਂ ਬਾਅਦ ਰਾਤ ਨੂੰ ਕਿਸੇ ਗੱਲ ਤੋਂ ਝਗੜਾ ਹੁੰਦਾ ਹੈ ਔਰ ਦੋਨਾਂ ਵਿੱਚ ਜਿਹੜੀ ਝਗੜੇ ਹੋਣ ਤੋਂ ਬਾਅਦ ਜਿਹੜਾ ਸੰਦੀਪ ਸਿੰਘ ਹੈ ਔਰ ਆਪਣੇ ਇੱਕ ਤੇਜ਼ਧਾਰ ਹਥਿਆਰ ਕਿਰਚ ਨਾਲ ਆਪਣੇ ਹੀ ਦੋਸਤ ਵਰਿੰਦਰ ਸਿੰਘ ਨੂੰ ਮੌਤ ਦੇ ਘਾਟ ਉਤਾਰ ਕੇ ਇੱਕ ਸੁਨਸਾਨ ਜਗ੍ਹਾ ਤੇ ਸੁੱਟ ਕੇ ਘਰ ਚਲਾ ਜਾਂਦਾ ਹੈ। ਪੁਲਿਸ ਵੱਲੋਂ ਇਸ ਦੌਰਾਨ ਇਸ ਮਾਮਲੇ ਨੂੰ ਸੁਲਝਾਉਂਦੇ ਹੋਏ ਸੰਦੀਪ ਸਿੰਘ ਨੂੰ ਗ੍ਰਿਫਤਾਰ ਕਰਦੇ ਹੋਏ ਇੱਕ ਵਰਿੰਦਰ ਸਿੰਘ ਦਾ ਜਿਹੜਾ ਮੋਬਾਈਲ ਫੋਨ ਸੀ ਉਸ ਨੂੰ ਔਰ ਇੱਕ ਕਿਰਚ ਜਿਹੜੀ ਵਾਰਦਾਤ ਨੂੰ ਅੰਜਾਮ ਦੇਣ ਲਈ ਵਰਤੀ ਗਈ ਸੀ, ਬਰਾਮਦ ਕਰਦੇ ਹੋਏ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
ਅੱਜ ਦੀ ਪ੍ਰੈਸ ਕਾਨਫਰੰਸ ਥਾਣਾ ਹਰੀਕੇ ਸਬ ਡਿਵੀਜ਼ਨ ਪੱਟੀ ਦੀ ਇੱਕ ਵਿਦ ਅਨਆਇਡੈਂਟੀਫਾਈਡ ਡੈੱਡ ਬੋਡੀ ਸਾਨੂੰ ਮਿਲੀ ਸੀਗੀ। ਮਰਡਰ ਹੋਇਆ ਸੀਗਾ ਕੱਲ ਸਵੇਰ 8 ਵਜੇ, ਉਹਦੀ ਇਨਫੋਰਮੇਸ਼ਨ ਮਿਲੀ ਸੀ ਤੇ ਉਸ ਸੰਬੰਧ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ ਅਸੀਂ। ਇਹ ਬਿਲਕੁਲ ਇੱਕ ਬਲਾਈਂਡ ਮਰਡਰ ਸੀਗਾ। ਅਨਆਇਡੈਂਟੀਫਾਈਡ ਡੈੱਡ ਬੋਡੀ ਸਾਨੂੰ ਸਵੇਰੇ 8:30 ਵਜੇ ਮਿਲੀ, ਜਿਹਦੀ ਇਨਫੋਰਮੇਸ਼ਨ ਉਸ ਤੋਂ ਬਾਅਦ ਐਸਐਚਓ ਤੇ ਡੀਐਸਪੀ ਸਾਹਿਬ ਸਾਡੇ ਮੌਕੇ ਤੇ ਗਏ, ਡੀਐਸਪੀ ਪੱਟੀ, ਔਰ ਉਹਦੀ ਤਫਤੀਸ਼ ਸ਼ੁਰੂ ਕੀਤੀ। ਔਰ ਤਫਤੀਸ਼ ਕਰਨ ਦੇ ਬਾਅਦ ਪਹਿਲਾਂ ਤਾਂ ਜਿਹੜੀ ਅਨਆਇਡੈਂਟੀਫਾਈਡ ਡੈੱਡ ਬੋਡੀ ਸੀਗੀ ਉਹਨੂੰ ਆਇਡੈਂਟੀਫਾਈ ਕੀਤਾ, ਜਿਹਦਾ ਕਿ ਨਾਮ ਸਾਨੂੰ ਪਤਾ ਲੱਗਾ ਕਿ ਉਹ ਵਰਿੰਦਰ ਸਿੰਘ ਹੈਗਾ ਹੈ, ਸਨ of Kulwant Singh, ਵਾਸੀ ਬੁਰਜ ਦੇਵਾ ਸਿੰਘ ਦਾ, ਉਹਦੀ ਡੈੱਡ ਬੋਡੀ ਸੀਗੀ। ਔਰ ਇਸ ਮਰਡਰ ਨੂੰ, ਬਲਾਈਂਡ ਮਰਡਰ ਨੂੰ ਸਿਟੀ ਸਬ ਡਿਵੀਜ਼ਨ ਪੱਟੀ ਵਾਲਿਆਂ ਨੇ ਔਰ ਐਸਐਚਓ ਹਰੀਕੇ ਨੇ ਇਹਨੂੰ ਵਿਦਇਨ 10 ਆਵਰਸ ਇਹਨੂੰ ਸੋਲਵ ਕਰ ਲਿਆ। ਔਰ ਇਹ ਬਹੁਤ ਇੱਕ ਅੱਛੀ ਸਾਡੀ ਕਾਰਗੁਜ਼ਾਰੀ ਹੈ tarn taran ਪੁਲਿਸ ਦੀ, ਜਿਹਦੇ ਵਿੱਚ ਕਿ ਦੋਸ਼ੀ ਜਿਹੜਾ ਹੈ ਉਹ ਸੰਦੀਪ ਸਿੰਘ ਹੈ, ਉਹਨੂੰ ਟਰੇਸ ਕਰਕੇ ਔਰ ਅਸੀਂ ਅਰੈਸਟ ਵੀ ਪਾ ਲਈ ਹੈ ਉਹਦੀ।
ਉਹਦਾ ਰੀਜ਼ਨ ਕੀ ਹੈ? ਰੀਜ਼ਨ
ਵਜ੍ਹਾ ਕੀ ਸੀ?
ਵਜ੍ਹਾ ਇਹ ਦੋਨੋਂ ਆਪਸ ਦੇ ਵਿੱਚ ਦੋਸਤ ਸੀਗੇ, ਕਾਫੀ ਸਾਲਾਂ ਤੋਂ ਇੱਕ ਦੂਸਰੇ ਨੂੰ ਜਾਣਦੇ ਸੀ ਤੇ ਬੀਤੀ ਰਾਤ 9 ਤੇ 10 ਦੀ ਦਰਮਿਆਨੀ ਰਾਤ ਇਹ ਆਪਸ 'ਚ ਬੈਠੇ ਸੀਗੇ। ਇਹਨਾਂ ਨੇ ਡਰਿੰਕ ਵਗੈਰਾ ਵੀ ਕੀਤੀ ਔਰ ਡਰਿੰਕ ਕਰਨ ਤੋਂ ਬਾਅਦ ਇਹਨਾਂ ਦੀ ਆਪਸ 'ਚ ਕੋਈ ਹੱਥਾਪਾਈ ਹੋਈ, ਲੜਾਈ ਝਗੜਾ ਹੋਇਆ, ਜਿਸ ਤੋਂ ਬਾਅਦ ਉਹਨੇ ਉਸ ਦੇ ਮਰਡਰ ਨੂੰ ਅੰਜਾਮ ਦਿੱਤਾ।
ਕੀ ਹਥਿਆਰ ਵਰਤਿਆ ਜੀ ਇਹਨੇ?
ਕਿਰਚ ਦਾ ਹੱਥ ਵਰਤ ਕੇ ਕਿਰਚ ਮਾਰੀ ਹੈ ਜੀ ਉਹਦੇ ਪੇਟ 'ਚ।
ਉਸ ਦਿਨ ਰਾਤੀ ਜਿਹੜੀ ਲੜਾਈ, ਉਹ ਵਜ੍ਹਾ ਰੰਜਿਸ਼ ਸੀ?
ਹਾਂਜੀ, ਉਹ ਵਜ੍ਹਾ ਰੰਜਿਸ਼ ਸੀਗੀ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਸ ਦੇ ਵਿੱਚ ਜੇ ਅੱਗੇ ਕੋਈ ਗੱਲਬਾਤ ਆਏਗੀ ਤਾਂ ਫਿਰ ਉਸ ਹਿਸਾਬ ਨਾਲ ਅੱਗੇ।
ਕਿੰਨੀ ਏਜ ਹੈ, ਮੈਰਿਡ ਹੈ, ਅਨਮੈਰਿਡ ਹੈ?
ਮਰਨ ਵਾਲੇ ਦੀ ਏਜ 30 ਸਾਲ ਹੈ ਔਰ ਮੈਰਿਡ ਵੀ ਹੈ। ਮੈਰਿਡ ਵੀ ਸੀਗਾ।
ਬੋਡੀ ਮਿਲੀ ਸੀ, ਦਰਿਆ ਚ ਮਿਲੀ ਸੀ?
ਨਹੀਂ, ਡੈੱਡ ਬੋਡੀ ਦਰਿਆ ਦੇ ਵਿੱਚੋਂ ਨਹੀਂ, ਡੈੱਡ ਬੋਡੀ ਸਾਨੂੰ ਮਿਲੀ ਜਿਹੜੀ ਹਰੀਕੇ ਤੋਂ ਪੱਟੀ ਨੂੰ ਜਾਂਦਾ ਹੈ ਰਸਤਾ, ਉਹਦੇ 200 ਮੀਟਰ ਸਾਈਡ ਤੇ ਹਟ ਕੇ ਇੱਕ ਸੂਆ ਹੈ, ਉਹਦੇ ਲਾਗੇ।
ਮੈਮ, ਇਹਦੇ ਵਿੱਚ ਇਹ ਇਕੱਲਾ ਹੀ ਹੈ ਅਕਿਊਜ਼ਡ ਜਾਂ ਕੋਈ ਹੋਰ ਸਾਥੀ ਨਾਲ?
ਹਾਂਜੀ, ਇੱਕ ਹੀ ਅਕਿਊਜ਼ਡ ਹੈ ਜੀ, ਸੰਦੀਪ ਸਿੰਘ, ਪਿੰਡ ਬੂਹ ਦਾ ਰਹਿਣ ਵਾਲਾ। ਹਾਂਜੀ।
ਇਹਨਾਂ ਦਾ ਆਪਸ 'ਚ ਡਰਿੰਕ ਇਹਨਾਂ ਨੇ ਕੀਤੀ ਸੀਗੀ 9 ਤਰੀਕ ਦੇ ਸ਼ਾਮ ਨੂੰ ਆਪਸ 'ਚ ਡਰਿੰਕ ਕੀਤੀ ਦੋਨਾਂ ਨੇ। ਉੱਥੋਂ ਡਰਿੰਕ ਤੋਂ ਬਾਅਦ ਹੀ ਇਹਨਾਂ ਦੀ ਕਿਸੇ ਗੱਲ ਤੋਂ ਆਪਸ 'ਚ ਲੜਾਈ ਝਗੜਾ ਹੋਇਆ, ਜਿੱਥੋਂ ਕਿ ਇਹਨੇ ਬਾਅਦ 'ਚ ਉਹਦੇ ਕਿਰਚ ਮਾਰ ਦਿੱਤੀ ਉਹਦੇ ਪੇਟ 'ਚ।
ਸੇਮ ਪਲੇਸ ਤੇ ਇਨਸੀਡੈਂਟ ਹੋਇਆ ਸੀ?
ਹਾਂਜੀ।
ਪਲੇਸ ਤੇ।
ਲੜਾਈ ਸੇਮ ਜਗ੍ਹਾ ਤੇ ਹੋਈ।
ਕੋਈ ਬਿਆਨਾਂ ਪਤਾ ਲੱਗਾ ਵੀ ਲੜਾਈ ਹੋਈ ਕਿਹੜੀ ਗੱਲ ਤੋਂ ਜਾਂ ਕੀ ਕਹਿ ਰਹੇ ਵੀ?
ਨਹੀਂ, ਉਹ ਹਜੇ ਤਫਤੀਸ਼ ਦਾ ਪਾਰਟ ਹੈ, ਉਹ ਅਸੀਂ ਤਫਤੀਸ਼ ਚੱਲ ਰਹੀ ਹੈ ਵੀ ਕਿਹੜੀ ਗੱਲੋਂ ਇਹਨਾਂ ਦੀ ਹੋਈ ਹੈ।